ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਸਹਿਣਾ, ਭਾਈ ਰੂਪਾ, ਛੰਨਾ ਗੁਲਾਬ ਸਿੰਘ ਨੇੜੇ ਰਹਿ ਜਾਂਦੇ, ਭਦੌੜ ਪਿੰਡ ਵੀ ਨੇੜੇ ਰਹਿ ਜਾਂਦਾ। ਬਾਈ ਜੀ, ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 9872796931।
ਠੀਕ ਹੈ। ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਸੂਈ ਜੀ।
ਕਦੋਂ ਸੂਈ ਹੈ?
ਕੱਲ ਸੂਈ ਹੈ ਜੀ, ਉਹ ਪਈ ਹੈ ਜੇਰ ਇਹਦੀ।
ਜੇਰ ਉਹ ਪਈ ਆ ਬੱਠਲ ਚ, ਕੰਪਲੀਟ ਆ। ਬੱਚਾ ਕੀ ਦੇਤਾ ਨੇ?
ਬੱਸਾ ਦਿੱਤਾ ਜੀ।
ਬੱਚਾ ਦੇਤਾ। ਲੇਵਾ ਲੂਵਾ ਬੜਾ ਚੰਗਾ।
ਲੇਵਾ ਬਹੁਤ ਵਧੀਆ ਜੀ।
ਇੱਕ ਥਣ ਤੋਂ ਤਿੱਲ ਆ ਇਹ?
ਮੂਹਰਲੇ ਤੋਂ ਤਿੱਲ ਆ ਜੀ।
ਮੂਹਰਲੇ ਇੱਕ ਥਣ ਤੋਂ ਤਿੱਲ ਆ।
ਪਿਛਲੇ ਸਾਲ ਤੋਂ ਵੀ ਤਿੱਲ ਆ ਜੀ ਇਹ।
ਓਕੇ ਬਾਈ।
ਹਾਂ।
ਥਣ ਥੁਣ ਬਾਹਲਾ ਚੰਗਾ ਹੈ।
ਹਾਂ, ਹਾਂ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
17-18 ਕਿਲੋ ਦੁੱਧ ਦਿੱਤਾ ਵਾ, ਐਰਕੀ ਦੁੱਧ 20 ਕਿਲੋ ਦੇ ਦੂ। ਆਹ ਥਣ ਤਿੱਲ ਆ।
ਆਹ ਥਣ ਤਿੱਲ ਆ ਮੂਹਰਲਾ।
ਹਾਂ, ਉਰਲਾ।
ਠੀਕ ਆ ਬਾਈ। ਨਾੜਾਂ ਨੂੜਾਂ ਫੁੱਲ ਆ ਨਾ?
ਨਾੜਾਂ ਨੂੜਾਂ ਫੁੱਲ ਆ। ਬਾਕੀ ਵੱਡੀ ਵੈੜ ਆ।
ਕਿੰਨਾ ਦੁੱਧ ਦੱਸਿਆ?
ਦੁੱਧ 18 ਕਿਲੋ ਦਿੱਤਾ ਵਾ ਇਹਦਾ।
ਓਕੇ, ਠੀਕ।
ਦੁੱਧ ਦੇ ਦੂ 20 ਕਿਲੋ ਐਰਕੀ।
ਢਾਂਚਾ ਫੁੱਲ ਆ, ਫੁੱਲ ਵੱਡੀ ਆ।
ਬਾਕੀ ਭਾਅ ਤੋਕੜਾਂ ਦਾ ਹੀ ਹੁਣ ਇਹਦਾ।
ਬਰੀਡ ਇੱਕ ਨੰਬਰ ਆ, ਜੇਰ ਉਹ ਪਈ ਆ, ਸੂਈ ਸਵਾਈ ਆ। ਬਾਕੀ ਮੁੱਲ ਵੀ ਬਾਈ ਕਹਿੰਦਾ ਤੋਕੜਾਂ ਵਾਲਾ ਹੋਊਗਾ। ਕੀ ਮੁੱਲ ਆ ਬਾਈ ਜਾਇਜ਼?
ਮੁੱਲ ਕਰਾਉਣਾ ਤਾਂ 45 ਆ। 40,500 ਲਵਾਂਗੇ ਬਸ ਇਹਦਾ।
ਮੁੱਲ ਕਰਾਉਣਾ 45 ਕਰਾ ਲਓ, 40,500 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਹਨਾ ਬਾਈ?
ਹਾਂਜੀ।
ਮਾੜਾ ਮੋਟਾ ਮਾਣ ਤਾਣ ਹੋਰ ਹੋ ਜੂ, ਹਨਾ? ਠੀਕ।
ਬਸ ਹੋਰ ਛੱਪੇ ਵਾਲਾ ਹੋਊ ਉਹਦੇ ਚ।
ਚੱਲ ਕੋਈ ਨਹੀਂ, ਮੌਕੇ ਤੇ।
ਆਪਾਂ ਮਾਣ ਤਾਣ ਪਹਿਲਾਂ ਹੀ ਕਰਤਾ। ਸਾਈਡ ਤੋਂ ਇਧਰੋਂ ਲੇਵਾ ਲੂਵਾ ਦਿਖਾ ਦੇ ਲੈ।
ਲੇਵਾ ਲੂਵਾ ਤਾਂ ਇੱਕ ਨੰਬਰ ਆ ਯਾਰ।
ਹਾਂ।
ਪੱਕੇ ਲੇਵੇ ਦੀ ਆ।
ਪੱਕੇ ਲੇਵੇ ਦੀ।
ਕੋਈ ਟੁੱਟਵਾਂ ਲੇਵਾ ਨਹੀਂ, ਕੱਚਾ ਲੇਵਾ ਨਹੀਂ। ਲੈ ਥਣ ਥੁਣ ਇੱਕ ਨੰਬਰ ਆ। ਧਾਰਾਂ ਮਾਰ ਦੇ ਯਾਰ ਬਾਈ।
ਧਾਰਾਂ ਮਾਰ।
ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾਣਾ। ਢਾਂਚਾ ਬਹੁਤ ਵੱਡਾ ਵੈੜ ਦਾ, ਹਨਾ?
ਢਾਂਚਾ ਪੂਰੀ ਵੱਡੀ ਵੈੜ ਆ, ਛੋਟੀ ਵੈੜ ਤੇ ਜੇ ਨਾ ਤਿੱਲ ਹੁੰਦੀ 70,000 ਦੀ ਵੈੜ ਸੀ।
ਸਹੀ ਗੱਲ। ਸਹੀ ਗੱਲ ਆ ਬਾਈ, ਸਹੀ ਗੱਲ ਆ। ਲੈ ਨਿਆਣਾ ਜਿਵੇਂ ਮਰਜ਼ੀ ਪਾ ਲੈ, ਠੰਡੀ ਇੰਨੀ ਕਾ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਕਿਆ ਬਾਤ। ਮੁੱਲ ਬਾਹਲਾ ਜਾਇਜ਼ ਰੱਖਿਆ ਬਾਈ ਨੇ। ਬਾਹਲੀ ਚੰਗੀ ਚਵਾਈ ਆ, ਹਨਾ?
ਨਾ ਗੰਨੇ ਵਰਗੀ ਚਵਾਈ ਆ।
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ। ਪਰਲੇ ਥਣ ਚੋਂ ਚਵਾਈ ਚੈੱਕ ਕਰੋ। ਬਾਈ ਬਾਹਲੀ ਭੋਲੀ, ਹੱਥ ਲਾਉਣ ਦੀ ਦੇਰ ਆ, ਹਨਾ?
ਨਾ ਨਾ, ਪੂਰੀ ਭੋਲੀ ਆ। 20 ਕਿਲੋ ਦੁੱਧ ਉੱਤੇ ਉੱਤੇ ਵੈੜ ਨੇ ਦੇ ਦੇਣਾ।
ਹਾਂ।
ਵੈੜ ਐ ਮੰਨ ਲਾ ਜੇ ਨਾ ਤਿੱਲ ਹੁੰਦੀ 75,000 ਦੀ ਵੈੜ।
75,000 ਦੀ ਸੀ।
ਵੈੜ ਐ ਕੱਦ ਦੇਖ ਲੈ ਤੂੰ, ਦੂਜੇ ਪਾਸੇ ਖੜਾ ਬੰਦਾ ਦਿੰਦਾ ਨਹੀਂ। ਲੈ।
ਨਾਲੇ ਜਿਵੇਂ ਦੁੱਧ ਤੇ ਲਾਉਣੀ ਆ ਯਾਰ, ਕੋਈ ਮਾੜੀ ਨਹੀਂ।
ਇੱਧਰ ਹੋ ਜਾ, ਲੈ ਕੱਦ ਦੇਖ। ਕੋਈ ਮਾੜੇ ਤੋਕੜਾਂ ਵਾਲਾ ਭਾਗ ਆ।
ਐਡੀ ਵੈੜ ਕਾਹਨੂੰ ਮਿਲਦੀ ਆ?
ਵੱਡੀ ਵੈੜ ਆ। ਬਾਕੀ ਲੇਵਾ ਲੂਵਾ ਦੇਖ ਲੈ।
ਹਾਂ।
ਸਾਫ ਆ ਲੇਵਾ ਕੋਈ।
ਸਹੀ ਗੱਲ ਆ।
ਕੋਈ ਸਾਈਡ ਨਹੀਂ ਫੈੜ ਨਹੀਂ। ਬਾਕੀ ਤਾਜੀ ਸੂਈ ਵੀ ਆ। ਕੱਲ ਸੂਈ ਆ, ਉਹ ਪਈ ਆ ਜੇਰ ਆ। ਬੱਸੇ ਦਾ ਨਾਲ ਦਿਖਾ ਦੇ, ਕੋਈ ਇਹਦੇ ਚ ਓਹਲੇ ਵਾਲਾ ਕੰਮ ਨਹੀਂ, ਸਾਰਾ ਸਾਹਮਣੇ ਆਪਣੇ।
ਸਹੀ ਗੱਲ ਆ।
ਹਾਂ।
ਧੰਨਵਾਦ।